ਸਤਿਗੁਰੂ ਜੀ ਦਾ ਇਕੱਤੀਵਾਂ ਬਚਨ ਹੈ, ਦੂਸਰੇ ਧਰਮਾਂ ਦੀਆਂ ਪੁਸਤਕਾਂ ਵਿੱਦਿਆ ਪੜ੍ਹਨੀ, ਪਰ ਭਰੋਸਾ ਦ੍ਰਿੜਤਾ ਗੁਰਬਾਣੀ ਅਕਾਲ ਪੁਰਖ ਉੱਤੇ ਹੀ ਰੱਖਣਾ ਹੈ। ਸਤਿਗੁਰੂ ਮਹਾਰਾਜ ਨੇ ਬਹੁਤ ਵੱਡਾ ਵਿਸ਼ਾਲ ਸਿਧਾਂਤ ਜਿਹੜਾ ਹੈ ਸਿੱਖ ਸੰਗਤਾਂ ਦੀ ਝੋਲੀ ਪਾਇਆ ਹੈ। ਸਾਨੂੰ ਆਪਣੀ ਜਾਣਕਾਰੀ ਵਾਸਤੇ ਦੂਸਰੇ ਧਰਮਾਂ ਦੀਆਂ ਵੀ ਪੁਸਤਕਾਂ ਪੜ੍ਹਨੀਆਂ ਚਾਹੀਦੀਆਂ ਹਨ। ਉਹਦੇ ਨਾਲ ਸਾਨੂੰ ਤੁਲਨਾ ਕਰਕੇ ਸਮਝ ਆਉਂਦੀ ਕਿ ਅਸੀਂ ਕਿੰਨੇ ਭਾਗਸ਼ਾਲੀ ਹਾਂ। ਸਾਡਾ ਇਤਿਹਾਸ, ਸਾਡੀ ਗੁਰਬਾਣੀ, ਸਾਡਾ ਵਿਰਸਾ ਕਿੰਨਾ ਅਮੀਰ ਹੈ। ਸਾਰੇ ਧਰਮ ਮੁਬਾਰਕ ਹਨ। ਸਾਰੇ ਧਰਮਾਂ ਦਾ ਸਿੱਖ ਨੇ ਸਨਮਾਨ ਕਰਨਾ ਹੈ, ਪਰ ਨਿਆਰਾ ਰਹਿਣਾ ਹੈ। ਗੁਰੂ ਸਾਹਿਬ ਮਹਾਰਾਜ ਦੇ ਬਚਨ ਆਪ ਸਾਰੇ ਪੜ੍ਹਦੇ ਹੋ, ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨਾ ਜਾਣਿਆ। ਵਿਦਿਆ ਪੜਨੀ ਬਹੁਤ ਜ਼ਰੂਰੀ ਹੈ। ਗੁਰੂ ਸਾਹਿਬ ਨੇ ਨਹੀਂ ਕਿਹਾ ਕਿ ਕੋਈ ਭਾਸ਼ਾ ਮਾੜੀ ਹੈ। ਗੁਰੂ ਗ੍ਰੰਥ ਸਾਹਿਬ ਦੇ ਤਕਰੀਬਨ ਇਤਿਹਾਸਕਾਰਾਂ ਦੇ ਮੁਤਾਬਕ ਸੋਲਾਂ ਭਾਸ਼ਾ ਘੱਟੋ ਘੱਟ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਨ। ਵੀ ਕਿਸੇ ਤਰ੍ਹਾਂ ਮਨੁੱਖ ਪਰਮਾਤਮਾ ਨਾਲ ਜੁੜਦਾ ਹੈ, ਪਰ ਪਰਮਾਤਮਾ ਦੀ ਜਿਹੜੀ ਭਾਸ਼ਾ ਹੈ ਉਹ ਹੈ ਪ੍ਰੇਮ, ਜਿਹਨੂੰ ਸਾਹਿਬ ਜੀ ਕਹਿੰਦੇ ਸਾਚ ਕਹੂੰ ਸੁਣ ਲਿਓ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਸ ਵੇਲੇ ਅਸੀਂ ਦੂਸਰੇ ਧਰਮਾਂ ਦਾ ਅਧਿਐਨ ਕਰਾਂਗੇ ਸਾਨੂੰ ਸਮਝ ਆਏ। ਵਿਦਿਆ ਪੜਨੀ ਹੈ, ਪਰ ਨਾਲ ਗੁਰੂ ਸਾਹਿਬ ਕਹਿੰਦੇ ਪਰ ਭਰੋਸਾ ਦ੍ਰਿੜਤਾ ਗੁਰਬਾਣੀ ਅਕਾਲ ਪੁਰਖ ਉੱਤੇ ਹੀ ਰੱਖਣਾ ਹੈ। ਜਿਸ ਵੇਲੇ ਆਪਾਂ ਪੜ੍ਹਦੇ ਹਾਂ ਨਾ ਸਤਿਗੁਰੂ ਦੀ ਬਾਣੀ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ ਹੈ, ਪਰ ਉਹ ਸੀਮਤ ਹਨ, ਆਪਣੀ ਪੂਜਾ ਤੱਕ ਸੀਮਤ ਹਨ। ਪਰ ਸਤਿਗੁਰੂ ਕਹਿ ਰਹੇ ਆਓ ਮੈਂ ਤੁਹਾਨੂੰ ਉਸ ਅਕਾਲ ਪੁਰਖ ਨਾਲ ਜੋੜਦਾ ਜਿਹਦਾ ਨਾਮ ਅੱਲਾ ਹੈ, ਜਿਹਦਾ ਨਾਮ ਰਾਮ ਹੈ, ਜਿਹਨੂੰ ਵਾਹਿਗੁਰੂ ਕਿਹਾ ਜਾਂਦਾ ਹੈ, ਅਲੱਗ-ਅਲੱਗ ਨਾਵਾਂ ਦੇ ਨਾਲ ਪੁਕਾਰਿਆ ਜਾਂਦਾ, ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਸਾਨੂੰ ਇਹ ਸਭ ਕੁਝ ਕਰਦਿਆਂ ਦ੍ਰਿੜਤਾ ਜਿਹੜੀ ਹੈ, ਭਰੋਸਾ ਜਿਹੜਾ ਹੈ ਗੁਰਬਾਣੀ ਦੇ ਉੱਪਰ, ਅਕਾਲ ਪੁਰਖ ਦੇ ਉੱਪਰ ਰੱਖਣਾ ਹੈ।
ਸਤਨਾਮ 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 ਜੀ, ਵਾਹਿਗੁਰੂ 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 ਜੀ।